ਸਤਿ ਸ਼੍ਰੀ ਅਕਾਲ ਬਾਈ ਜੀ, ਅੱਜ ਅਸੀਂ ਪਿੰਡ ਪਹੁੰਚ ਚੁੱਕੇ ਮਨਾਵੇਂ ਤੇ ਕਰਨ ਲੱਗੇ ਆ ਝੋਟੀ ਦਾ ਸਿੰਗ ਠੀਕ। ਵੇਖ ਸਕਦੇ ਕਿਸ ਤਰ੍ਹਾਂ ਦੇ ਹਾਲਤ ਹੋਏ ਪਏ, ਖੁੱਬੇ ਪਏ ਆ। ਬਣਾ ਕੇ ਵਿਖਾਵਾਂਗੇ ਤੁਹਾਨੂੰ ਪੂਰੀ ਗੱਲਬਾਤ, ਝੋਟੀ ਬਣਾ ਦੇਣੀ ਸੱਜਣੋ। ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਧੰਨਵਾਦ। ਹਾਂਜੀ ਸੱਜਣੋ, ਬਣਾਦਾ ਝੋਟੀ ਦਾ ਸਿੰਗ, ਪੂਰੀ ਗੱਲਬਾਤ ਬਣ ਗਈ ਹੈ, ਵੇਖ ਸਕਦੇ ਹੋ ਪਰਸਨੈਲਿਟੀ। ਤੇ ਬਾਕੀ ਬਾਈ ਹਰਮਨਪ੍ਰੀਤ ਦੱਸੂਗਾ ਕਿਵੇਂ ਲੱਗੀ ਗੱਲਬਾਤ। ਮਨਾਵੇਂ ਦੇ ਵਿੱਚ ਖੜੇ ਆ ਤੇ ਕਰੀ ਜਾਂਦੇ ਝੋਟੀ ਦਾ ਬਿਊਟੀ ਪਾਰਲਰ ਇੱਕ ਸਿੰਗ ਦਾ ਕਰਤਾ ਪੂਰਾ ਘੈਂਟ ਲੱਗਦਾ ਪਿਆ ਸੀ। ਦੂਸਰਾ ਸਿੰਗ ਤੁਹਾਨੂੰ ਵਿਖਾਵਾਂਗੇ, ਇਸ ਤਰ੍ਹਾਂ ਦਾ ਹੋਇਆ ਪਿਆ। ਤੇ ਬਾਕੀ ਬਾਈ ਹਰਮਨ ਦੱਸੂਗਾ। ਸਤਿ ਸ਼੍ਰੀ ਅਕਾਲ ਹਰਮਨ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਬਾਈ।
ਕਿਵੇਂ ਲੱਗੀ ਗੱਲ?
ਸਿਰਾ ਹੀ ਹੋ ਗਿਆ ਬਾਈ।
ਸੈੱਟ ਆ ਕੰਮ?
ਪੂਰਾ ਜੀ।
ਕੀ ਕਹਿਣਾ ਚਾਹੁੰਦੇ ਆਪਣੇ ਏਰੀਆ ਵਾਲੇ ਬੰਦਿਆਂ ਨੂੰ?
ਬਾਈ ਮੈਂ ਕਹਿਣਾ ਚਾਹੁੰਦਾ ਵੀ ਬਾਈ ਨੂੰ ਵੱਧ ਤੋਂ ਵੱਧ ਮੌਕਾ ਦਿੱਤਾ ਜਾਵੇ ਤੇ ਕੰਮ ਵੇਖਿਆ ਜਾਵੇ, ਬਹੁਤ ਵਧੀਆ ਕੰਮ ਆ, ਸਿਰਾ ਹੀ ਹੋ ਗਿਆ।
ਠੀਕ ਹੈ ਜੀ। ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ ਤਾਂ ਪੂਰੀ ਗੱਲਬਾਤ ਬਣ ਗਈ। ਦੂਸਰਾ ਸਿੰਗ ਵੀ ਤੁਹਾਨੂੰ ਬਣਾ ਕੇ ਵਿਖਾਵਾਂਗੇ। ਆ ਸਾਰੀ ਅਪਡੇਟ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਚਾ ਠੀਕ ਹੈ ਜੀ, ਧੰਨਵਾਦ, thank you.
ਕਰੇ ਆਹ ਤਾਂ ਸਿਰਾ ਹੀ ਹੋ ਗਿਆ। ਪਤਾ ਨੀ।
ਵੇਖ ਸਕਦੇ ਹੋ ਸੱਜਣੋ, ਬਣ ਗਈ ਪੂਰੀ ਗੱਲਬਾਤ ਝੋਟੀ ਦਾ, ਪੂਰੀ ਘੈਂਟ ਆ ਸੱਜਣੋ। ਬਾਈ ਕਹਿੰਦਾ ਤੀਜੇ ਸੂਏ ਸੀ, ਤਾਂ ਹੁਣ ਤਾਂ ਬਣ ਗਈ ਸੱਜਣੋ ਜਿਵੇਂ ਝੋਟੀ ਹੁੰਦੀ ਹੈ, ਪਰਸਨੈਲਿਟੀ ਤਾਂ ਪੂਰੀ ਗੱਲਬਾਤ ਆ। ਆਹ ਵੇਖ ਸਕਦੇ ਹੋ, ਸਿੰਗ ਵੀ ਘਰ ਹੀ ਖੁੱਭਿਆ ਪਿਆ ਸੀ। ਤੇ ਬਾਕੀ ਬਾਈ ਹਰਮਨ ਦੱਸੂਗਾ ਸਾਰੀ ਗੱਲਬਾਤ, ਕਿਵੇਂ ਪਰਸਨੈਲਿਟੀ ਗੱਲ ਆ।
ਬਾਈ ਸਿਰਾ ਹੀ ਹੋ ਗਿਆ ਸਿਰਾ।
ਸਿਰਾ ਹੋ ਗਿਆ ਬਾਈ ਕਹਿੰਦਾ ਬਾਈ।
ਬਹੁਤ ਵਧੀਆ ਜੀ।
ਬਾਕੀ ਤੰਗ ਬਹੁਤ ਸੀ ਵੀਰੇ ਝੋਟੀ ਤੇ, ਹੁਣ ਚਲੋ ਰਾਜੀ ਵੀ ਹੋ ਜੂਗੀ।
ਹਾਂਜੀ।
ਪੈਰਾਂ ਦੀ ਪੋਜੀਸ਼ਨ ਬਹੁਤ ਜ਼ਿਆਦਾ ਖਰਾਬ ਸੀ, ਉਹ ਵੀ ਕਰਾਂਗੇ ਠੀਕ ਆ। ਤੇ ਜਲਦੀ ਜਲਦੀ ਕਰ ਦਿਓ ਵੀਡੀਓ ਸ਼ੇਅਰ, ਤੇ ਹੁਣ ਤਾਂ ਸਾਰੀ ਅਪਡੇਟ ਹੋ ਗਈ ਆ।
ਲਓ।
ਤਾਂ ਠੀਕ ਹੈ ਜੀ, ਧੰਨਵਾਦ, thank you so much. Video ਚੰਗੀ ਲੱਗੀ ਸ਼ੇਅਰ ਜ਼ਰੂਰ ਕਰੋ। ਧੰਨਵਾਦ, thank you so much.
ਜੱਜ।